ਹੁਣ ਮੈਂ ਬੇਨਤੀ ਕਰਾਂਗਾ ਬੀਬੀ ਇੰਦਰਜੀਤ ਕੌਰ ਮਾਨ, ਹਲਕਾ ਵਿਧਾਇਕ ਨਕੋਦਰ, ਉਹ ਵੀ ਪਰਿਵਾਰ ਨਾਲ ਦੁੱਖ ਸਾਂਝਾ ਕਰਨਗੇ। ਬੀਬੀ ਇੰਦਰਜੀਤ ਕੌਰ ਮਾਨ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਜੁੜ ਬੈਠੀ ਗੁਰੂ ਪਿਆਰੀ ਸਾਧ ਸੰਗਤ ਜੀ, ਗੁਰੂ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਰੇ ਇਸ ਪਹਾੜ ਜਿਹੇ ਦੁੱਖ 'ਚ ਕਾਕਾ ਅਮਨਦੀਪ ਸਿੰਘ ਜੀ ਦੀ ਅੰਤਮ ਅਰਦਾਸ ਦੇ ਵਿੱਚ ਇਕੱਠੇ ਹੋਏ ਹਾਂ। ਇਹ ਦੁੱਖ ਹਰ ਇੱਕ ਵਾਸਤੇ ਬੋਝ ਰਿਹਾ। ਹਰ ਇੱਕ ਜੀ ਜਿਹੜਾ ਇੱਥੇ ਪਹੁੰਚਿਆ, ਆਪਣੇ ਅੰਦਰ ਇੱਕ ਦਰਦ ਲੈ ਕੇ ਇੱਥੇ ਪਹੁੰਚਿਆ। ਸਰਦਾਰ ਸਾਡੇ ਸ਼੍ਰੀ ਸੁਰਿੰਦਰਪਾਲ ਜੀ, ਉਹਨਾਂ ਦੇ ਦੁੱਖ ਦਾ ਕੋਈ ਅੰਤ ਨਹੀਂ। ਭੈਣ ਜੀ ਕਸ਼ਮੀਰ ਕੌਰ ਦੇ ਦੁੱਖ ਦਾ ਕੋਈ ਅੰਤ ਨਹੀਂ। ਔਰ ਅਸੀਂ ਸਾਰੇ, ਤੁਸੀਂ ਸਾਰੇ ਉਹਨਾਂ ਦੇ ਸਾਥੀ, ਬੀਐਸਪੀ ਤੋਂ ਵੀ, ਬਾਕੀ ਪਾਰਟੀਆਂ ਤੋਂ ਵੀ, ਰਿਸ਼ਤੇਦਾਰ, ਸਾਕ ਸੰਬੰਧੀ, ਜਿਸ ਤਰੀਕੇ ਨਾਲ ਤੁਸੀਂ ਸਾਰੇ ਪਹੁੰਚੇ ਹੋ, ਇਹ ਹਾਜ਼ਰੀ ਜਿਹੜੀ ਹੈ, ਇਹਦੇ ਨਾਲ ਕੁਝ ਨਾ ਕੁਝ ਤਸੱਲੀ ਸੁਰਿੰਦਰਪਾਲ ਜੀ ਨੂੰ ਮਿਲਦੀ ਆ ਕਿ ਵੀ ਮੈਂ ਦੁਨੀਆ ਦੇ ਉੱਤੇ ਆਪਣੇ ਬੱਚਿਆਂ ਦੀ ਕਮਾਈ ਤੋਂ ਇਲਾਵਾ ਵੀ ਕੁਝ ਕਮਾਇਆ। ਇਹ ਭਾਰ ਜਿਹੜਾ ਸੁਰਿੰਦਰਪਾਲ ਜੀ ਨੇ ਆਪਣੇ ਮੋਢਿਆਂ ਤੇ ਚੱਕਿਆ, ਦੁੱਖ ਸੁੱਖ, ਗਰੀਬੀ ਅਮੀਰੀ, ਜ਼ਿੰਦਗੀ ਦੇ ਵਿੱਚ ਗਰੀਬੀ ਦਾ ਭਾਰ ਢੋਣਾ ਵੀ ਉਹ ਵੀ ਛੋਟਾ, ਕੋਈ ਹੋਰ ਕਈਆਂ ਤਰ੍ਹਾਂ ਦੀ ਜ਼ਿੰਦਗੀ ਦੇ ਵਿੱਚ ਉਤਾਰ ਚੜ੍ਹਾਅ ਆਉਂਦੇ ਨੇ। ਸਾਰੇ ਭਾਰ ਇਨਸਾਨ ਜ਼ਿੰਦਗੀ ਦੀ ਆਸ ਦੇ ਨਾਲ ਚੱਕ ਲੈਂਦਾ, ਪਰ ਆਪਣੀ ਔਲਾਦ ਦਾ ਭਾਰ ਆਖਰੀ ਸਮਾਂ ਮੋਢਿਆਂ ਤੇ ਚੁੱਕਣਾ, ਇਹਦੇ ਤੋਂ ਭਾਰਾ ਕੁਛ ਨਹੀਂ ਦੁਨੀਆ ਦੇ ਵਿੱਚ। ਇਹ ਬੜਾ ਔਖਾ। ਔਰ ਇੰਨੀ ਛੋਟੀ ਉਮਰ ਦੇ ਵਿੱਚ ਅੰਤਮ ਅਰਦਾਸ ਕਹਿਣਾ, ਇਹੀ ਦਿਲਾਂ ਨੂੰ ਜਿਹੜਾ ਉਹ ਛਲਣੀ ਕਰਦਾ, ਵਲੂੰਧਰ ਕੇ ਲੈ ਜਾਂਦਾ। ਜਿਸ ਉਮਰ ਦੇ ਵਿੱਚ ਮਾਵਾਂ ਬੱਚੇ ਨੂੰ ਸੁੱਤਾ ਨਹੀਂ ਝੱਲ ਸਕਦੀਆਂ, ਉਸ ਉਮਰ 'ਚ ਦੁਨੀਆ ਤੋਂ ਤੁਰਦੇ ਦੇਖਣਾ, ਇਹ ਵੱਡਾ ਮਾਨਸਿਕ ਕਸ਼ਟ ਹੈ ਜਿਹੜਾ ਜ਼ਿੰਦਗੀ ਦੇ ਨਾਲ ਜਾਂਦਾ। ਸੰਘਰਸ਼ੀ ਪਰਿਵਾਰ ਹੈ, ਸਾਰੀ ਜ਼ਿੰਦਗੀ ਸੰਘਰਸ਼ ਕੀਤਾ। ਇਹਨਾਂ ਦੇ ਸਵਰਗਵਾਸੀ ਪਿਤਾ ਸ਼੍ਰੀ ਜਗੀਰੀ ਰਾਮ ਜੀ, ਜਿਨ੍ਹਾਂ ਨੇ ਉਸ ਸਮੇਂ ਜਦੋਂ ਤਿਲ ਫੁੱਲ ਵੀ ਬੜਾ ਔਖਾ ਇਕੱਠਾ ਹੁੰਦਾ ਸੀ, ਬੱਚਿਆਂ ਦੇ ਪੇਟ ਬੜੀ ਮੁਸ਼ਕਲ ਦੇ ਨਾਲ ਭਰ ਹੁੰਦੇ ਸੀ, ਉਹਨਾਂ ਸਮਿਆਂ ਦੇ ਵਿੱਚ ਚੰਗੀ ਸਿੱਖਿਆ ਦੇ ਕੇ ਆਪਣੇ ਬੱਚਿਆਂ ਨੂੰ, ਸੁਰਿੰਦਰਪਾਲ ਜੀ ਨੂੰ, ਪ੍ਰਗਟ ਜੀ ਨੂੰ ਸਮਾਜ ਦੇ ਹਵਾਲੇ ਕੀਤਾ। ਐਸੀ ਸਿੱਖਿਆ ਜਿਹਨੇ ਆਪਣੇ ਪਰਿਵਾਰ ਵੀ ਪਾਲੇ, ਬੱਚਿਆਂ ਨੂੰ ਦੁਨੀਆ ਦੇ ਵਿੱਚ ਧਰੂ ਤਾਰੇ ਬਣਾਇਆ, ਚਮਕਦੇ ਹੋਏ ਸਿਤਾਰੇ ਬਣਾਇਆ। ਉਹ ਵੱਖਰੀ ਗੱਲ ਹੈ ਕਿ ਸਿਤਾਰਿਆਂ ਦੀ ਉਮਰ ਜਿਹੜੀ ਹੈ ਉਹ ਅਕਾਲ ਪੁਰਖ ਸੱਚੇ ਪਾਤਸ਼ਾਹ ਤੈਅ ਕਰਦਾ। ਇੱਕ ਸਿਤਾਰਾ ਜਿਹਦੀ ਛੋਟੀ ਉਮਰ ਅਕਾਲ ਪੁਰਖ ਸੱਚੇ ਪਾਤਸ਼ਾਹ ਨੇ ਲਿਖੀ, ਉਹ ਦੁਨੀਆ ਤੋਂ ਵਿਦਾ ਹੋ ਗਿਆ। ਇੱਥੇ ਹੀ ਇਹ ਪੰਕਤੀ ਸਭ ਤੋਂ ਵੱਧ ਢੁਕਦੀ ਆ ਕਿ ਕੇਲ ਕਰੇਂਦੇ ਹੰਝ ਨੂੰ ਅਚਿੰਤੇ ਬਾਝ। ਇੱਕ ਸੈਕਿੰਡ ਦੀ ਉਹ ਘਟਨਾ, ਸੈਕਿੰਡ ਦੇ ਵਿੱਚ ਹੀ ਹੋਏਗੀ ਉਹ ਘਟਨਾ ਕਿ ਕਿਵੇਂ ਟਰੱਕ ਦੇ ਪਿਛਲੇ ਪਾਸਿਓਂ ਟਰੱਕ ਨੂੰ ਠੀਕ ਕਰਵਾ ਕੇ ਉਹਦੇ ਗਾਰਡ ਨੂੰ ਚੱਕਣ ਵਾਸਤੇ ਜਦੋਂ ਉਹ ਪਿੱਛੋਂ ਚੱਕ ਕੇ ਆ ਰਿਹਾ ਤੇ ਨਾਲ ਦੀ ਗੱਡੀ ਜਿਹੜੀ ਆ ਉਹਦੇ ਨਾਲ ਹੀ ਭਾਣਾ ਵਰਤਿਆ। ਇਹ ਸੈਕਿੰਡ, ਇਹ ਇੰਨਾ ਕੁ ਜਿਹੜਾ ਸਮਾਂ ਉਹਨੇ ਹਨੇਰ ਪਾਇਆ ਦੁਨੀਆ ਤੇ। ਔਰ ਮੈਂ ਹੈਰਾਨ ਹੋਈ ਉਸ ਦਿਨ, ਮੈਨੂੰ ਸਮਝ ਨਾ ਆਵੇ ਕਿ ਮੈਂ ਕਿਹੜੇ ਸ਼ਬਦ ਮੈਂ ਮੱਥੇ ਕਿਵੇਂ ਲੱਗੂਗੀ। ਮੈਨੂੰ ਰਜਿੰਦਰ ਜੀ ਨੇ ਫੋਨ ਕੀਤਾ ਇੱਕ ਸ਼ਾਮ ਪਹਿਲਾਂ ਕਿ ਆ ਭਾਣਾ ਵਰਤ ਗਿਆ, ਅਸੀਂ ਤੁਹਾਡੇ ਕੋਲ ਸਵੇਰੇ ਆਵਾਂਗੇ, ਕਿਉਂਕਿ ਬੋਡੀ ਬੱਚੇ ਦੀ ਲੈ ਕੇ ਆਓ। ਔਰ ਬੜੇ ਔਖਾ ਫੇਸ ਕੀਤਾ ਔਰ ਐਸਾ ਜਿਗਰਾ, ਐਸਾ ਪੱਥਰ ਬਣਾ ਕੇ ਇਨਸਾਨ ਆਪਣੇ ਆਪ ਨੂੰ, ਜਿਵੇਂ ਮੇਰੇ ਸਾਹਮਣੇ ਉਹ ਬੈਠੇ ਆ, ਅਸੀਂ ਗੱਲਬਾਤ ਕੀਤੀ ਆ, ਅੱਗੋਂ ਬੋਡੀ ਨੂੰ ਲੈ ਕੇ ਆਉਣ ਵਾਸਤੇ ਇਹਨਾਂ ਨੂੰ ਭੇਜਿਆ ਕਿ ਜਾ ਕੇ ਗੱਲਬਾਤ ਕਰੋ। ਮਤਲਬ ਉਹ ਦੁੱਖ ਜਿਹੜਾ ਜਿੰਨੇ ਦਿਨ ਉਹਨਾਂ ਨੇ ਘਰ ਨਹੀਂ ਦੱਸਿਆ। ਸਭ ਤੋਂ ਵੱਡੀ ਗੱਲ ਕਿ ਘਰ ਦੱਸੇ ਬਿਨਾਂ ਕਿਵੇਂ ਉਹ ਦਿਨ ਪਾਰ ਕੀਤੇ, ਕਿਵੇਂ ਉਸ ਸਮੇਂ ਨੂੰ ਹੰਢਾਇਆ, ਕਿਵੇਂ ਕਿੱਥੇ ਜਾ ਜਾ ਕੇ ਆਪਣੇ ਦਿਲ ਨੂੰ ਬੰਨਿਆ ਹੋਏਗਾ ਕਿ ਕਿਸੇ ਨੂੰ ਦਿਲ, ਕਿਸੇ ਨੂੰ ਤੁਸੀਂ ਜੱਫੀ 'ਚ ਲੈ ਕੇ ਕਹਿ ਨਹੀਂ ਸਕਦੇ ਕਿ ਮੇਰਾ ਪੁੱਤਰ ਚਲਿਆ ਗਿਆ ਦੁਨੀਆ ਤੋਂ। ਔਰ ਉਹ ਬੜਾ ਔਖਾ ਸਮਾਂ ਜਿਹੜਾ ਆਇਆ। ਪਰ ਜੇ ਪਿੱਛੇ ਨੂੰ ਮੁੜ ਕੇ ਦੇਖਦੇ ਹਾਂ ਕਿ ਸਮਾਜ ਵਾਸਤੇ ਬੜਾ ਕੁਝ ਛੱਡਿਆ। ਮਿਸ਼ਨਰੀ ਇਨਸਾਨ ਦੋਨੋਂ ਭਾਈ, ਸਮਾਜ ਦੇ ਵਿੱਚ ਆਪਣੀ ਰੋਜ਼ੀ ਰੋਟੀ ਦੇ ਆਹਰ ਤੋਂ ਇਲਾਵਾ, ਆਪਣੇ ਬੱਚਿਆਂ ਦੀ ਸਿੱਖਿਆ ਤੋਂ ਇਲਾਵਾ ਪਤਾ ਨਹੀਂ ਕਿੰਨੀਆਂ ਜ਼ਿੰਦਗੀਆਂ ਨੂੰ ਸਟਾਰਟ ਦਿੱਤਾ। ਬਾਬਾ ਸਾਹਿਬ ਅੰਬੇਦਕਰ ਦੇ ਸਹੀ ਮਾਇਨਿਆਂ ਦੇ ਵਿੱਚ ਉਹਨਾਂ ਦੇ ਪੂਰਨਿਆਂ ਤੇ ਚੱਲਦੇ ਹੋਏ ਸਮਾਜ ਸੇਵਾ ਦੇ ਵਿੱਚ ਆਪਣਾ ਵੱਡਾ ਹਿੱਸਾ ਪਾਇਆ। ਮੈਂ ਪਿਛਲੇ ਚਾਰ ਸਾਲ ਤੋਂ ਉਹਨਾਂ ਨੂੰ ਆਪਣੇ ਸਾਥੀ ਦੇ ਤੌਰ ਤੇ ਲੈ ਕੇ ਚੱਲਦੀ ਹਾਂ, ਕਿਉਂਕਿ ਆਪਣੇ ਪਾਰਟੀ ਦੇ ਮਿਸ਼ਨ ਤੋਂ ਵੀ ਇਲਾਵਾ ਉਹ ਮਿਸ਼ਨ ਉਹ ਬੜਾ ਬਖੂਬੀ ਨਿਭਾਉਂਦੇ ਨੇ ਔਰ ਉਹਦੇ ਤੋਂ ਇਲਾਵਾ ਉਹਨਾਂ ਨੇ ਆਪਣੇ ਨਗਰ ਦੀ ਡਿਵੈਲਪਮੈਂਟ ਵਾਸਤੇ ਚੰਗੀ ਸੋਚ ਲੈ ਕੇ ਹਮੇਸ਼ਾ ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਰਹੇ ਨੇ, ਸਲਾਹ ਮਸ਼ਵਰੇ ਵੀ ਦਿੰਦੇ ਰਹੇ ਨੇ, ਕਿਉਂਕਿ ਉਹਨਾਂ ਦੀ ਜੰਮਣ ਭੋਇ ਆ, ਇਹਨੂੰ ਕਿਵੇਂ ਸਵਾਰਨਾ, ਇਹਦੇ ਵਾਸਤੇ ਕੀ ਚੰਗਾ, ਇਹਨਾਂ ਵਾਸਤੇ ਕੀ ਮਾੜਾ। ਔਰ ਮੇਰੀ ਇੱਕ ਆਦਤ ਹੈ ਕਿ ਮੈਂ ਚੰਗੇ ਸਾਥੀਆਂ ਦੀ ਦਿੱਤੀ ਹੋਈ ਸਲਾਹ ਤੇ ਅਸਰ ਕਰਕੇ ਉਹਨਾਂ ਦੀ ਸਲਾਹ 'ਚ ਉਹਨਾਂ ਨੂੰ ਨਾਲ ਲੈ ਕੇ ਹਮੇਸ਼ਾ ਚੱਲਦੀ ਔਰ ਮੈਨੂੰ ਬਹੁਤ ਬਖੂਬੀ ਸਾਥ ਮਿਲਿਆ। ਇੱਕ ਦਿਨ ਮੈਂ ਸੁਰਿੰਦਰ ਜੀ ਨੂੰ ਪੁੱਛਿਆ ਵੀ ਹਰ ਇੱਕ ਇਨਸਾਨ ਦਾ ਇੱਕ ਇਤਿਹਾਸ ਹੁੰਦਾ, ਜਦੋਂ ਕਿਸੇ ਮਿਸ਼ਨ ਨਾਲ ਜੁੜਦਾ ਉਸ ਤੋਂ ਪਹਿਲਾਂ ਕਿਤੋਂ ਨਾ ਕਿਤੋਂ ਉਹਦੀ ਜ਼ਿੰਦਗੀ ਦੇ ਵਿੱਚ ਇਹ ਕਿਸੇ ਨਾ ਕਿਸੇ ਨੇ ਉਹਨੂੰ ਚਿਣਗ ਲਾਈ ਹੁੰਦੀ ਹੈ, ਉਹਨੂੰ ਥੋੜਾ ਥੋੜਾ ਸਿਖਾਇਆ ਪੜਾਇਆ ਹੁੰਦਾ, ਉਹਦੇ ਅੰਦਰ ਇਹ ਹੌਲੀ ਹੌਲੀ ਕਰਕੇ ਇਹ ਪੂੰਜੀ ਜਮ੍ਹਾਂ ਕੀਤੀ ਹੁੰਦੀ ਆ ਕਿ ਤੂੰ ਸਮਾਜ ਵਾਸਤੇ ਕੁਝ ਕਰ ਸਕਦਾ, ਤੁਹਾਨੂੰ ਅੱਗੇ ਵਧਣਾ ਚਾਹੀਦਾ, ਤੂੰ ਐਸਾ ਜੀ। ਮੈਂ ਪੁੱਛਿਆ ਕਿ ਵੀ ਤੁਹਾਨੂੰ ਚਿਣਗ ਕਿੱਥੋਂ ਲੱਗੀ? ਤੁਸੀਂ ਇਹ ਰਸਤਾ ਔਖਾ ਰਸਤਾ ਹੈ, ਸਮਾਜ ਦੀ ਸੇਵਾ ਦਾ ਹੀ ਸਭ ਤੋਂ ਔਖਾ ਰਸਤਾ ਹੈ, ਆਪਣੇ ਲਈ ਸਾਰੀ ਦੁਨੀਆ ਜੁੜੀ, ਆਪਣੇ ਸਮੇਂ ਚੋਂ ਸਮਾਂ ਕੱਢਣਾ, ਆਪਣੀ ਪੂੰਜੀ ਚੋਂ ਪੂੰਜੀ ਕੱਢ ਕੇ ਸਮਾਜ ਵਾਸਤੇ ਲਾਉਣੀ, ਇਹੀ ਸਭ ਤੋਂ ਔਖਾ, ਇਹੀ ਉਸ ਅਕਾਲ ਪੁਰਖ ਸੱਚੇ ਪਾਤਸ਼ਾਹ ਦੀ ਰਹਿਮਤ ਤੇ ਮਿਹਰ। ਔਰ ਵੀ ਇਹ ਲੱਗੀ ਕਿਵੇਂ? ਕਹਿੰਦੇ ਸਾਡੇ ਸਾਥੀ ਨਹੀਂ ਕਹਿ ਸਕਦਾ, ਸਾਡੇ ਪਿਤਾ ਸਮਾਨ ਸਰਦਾਰ ਮੋਹਨ ਸਿੰਘ ਜੀ ਕਹਿੰਦੇ ਬੈਠਦੇ ਹੁੰਦੇ ਸੀ ਅਸੀਂ ਉਹਨਾਂ ਦੇ ਕੋਲ, ਔਰ ਬਚਪਨ ਤੋਂ ਹੀ ਉਹ ਸਾਨੂੰ ਕੁਛ ਨਾ ਕੁਛ ਕੁਛ ਨਾ ਕੁਛ ਚਿਣਗ ਜਿਹੜੀ ਆ ਸਾਡੇ ਅੰਦਰ ਪਾਈ ਜਾਂਦੇ ਹੁੰਦੇ ਸੀ ਕਿ ਇਨਸਾਨ ਧਰਤੀ ਤੇ ਸਿਰਫ ਖਾਣ ਤੇ ਸੌਣ ਨਹੀਂ ਆਇਆ, ਧਰਤੀ ਤੇ ਖਾਣਾ ਤੇ ਸੌਣਾ ਸਿਰਫ ਜਾਨਵਰਾਂ ਦਾ ਕੰਮ ਹੈ। ਇਨਸਾਨ ਨੂੰ ਧਰਤੀ ਤੇ ਉਸ ਅਕਾਲ ਪੁਰਖ ਸੱਚੇ ਪਾਤਸ਼ਾਹ ਨੇ ਸੰਪੂਰਨਤਾ ਦੇ ਕੇ ਭੇਜਿਆ। ਉਹ ਸੰਪੂਰਨਤਾ ਜਿਹੜੀ ਹੈ ਸਾਡਾ ਫਰਜ਼ ਬਣਦਾ ਕਿ ਅਸੀਂ ਸਮਾਜ ਨੂੰ ਦੇਈਏ, ਸਮਾਜ ਦੇ ਵਿੱਚ ਵਰਤ ਕੇ ਔਰ ਇਸ ਕਾਇਨਾਤ ਦੀ ਸੇਵਾ ਕਰੀਏ। ਇਸ ਧਰਤੀ ਦੇ ਉੱਤੇ ਪੈਦਾ ਕੀਤੇ ਹਰ ਇੱਕ ਜੀ, ਕਿਣਕੇ ਵਰਗੇ ਜੀ ਦੇ ਵੀ ਇਨਸਾਨ ਹੀ ਰੱਖਿਆ ਆ। ਦਾਤੇ ਨੇ ਆਪਣਾ ਰੂਪ ਦੇ ਕੇ ਧਰਤੀ ਤੇ ਭੇਜਿਆ ਇਨਸਾਨ ਨੂੰ। ਸਾਡੇ ਹੀ ਸਾਰੇ ਫਰਜ਼ ਨੇ, ਸਾਡੇ ਤੇ ਹੀ ਸਾਰੀਆਂ ਰਹਿਮਤਾਂ ਨੇ। ਉਹ ਹੌਲੀ ਹੌਲੀ ਕਰਕੇ ਕਹਿੰਦੇ ਅਸੀਂ ਇਸ ਪਾਸੇ ਨੂੰ ਨਿੱਤਰੇ। ਦੋਨੋਂ ਭਰਾ, ਦੋਹਾਂ ਭਰਾਵਾਂ ਨੇ ਖੂਬ ਸੇਵਾ ਕੀਤੀ। ਮੈਂ ਜੇ ਪ੍ਰਗਟ ਜੀ ਦੀ ਗੱਲ ਕਰਾਂ ਤੇ ਲੁਧਿਆਣੇ ਵਰਗੇ ਵੱਡੇ ਸ਼ਹਿਰ ਦੇ ਵਿੱਚ ਜਾ ਕੇ ਬੀਐਸਪੀ ਦੀ ਕਮਾਂਡ ਸੰਭਾਲਣੀ, ਪ੍ਰਧਾਨਗੀ ਕਰਨੀ ਔਰ ਉਸ ਤੋਂ ਬਾਅਦ ਸਟੇਟ ਵੱਲ ਨੂੰ ਵਧਣਾ, ਇਹ ਵੀ ਕੋਈ ਛੋਟੀ ਗੱਲ ਨਹੀਂ। ਅੱਜ ਬਿਲਗਾ ਨਗਰ ਕੌਂਸਲ ਆ ਔਰ ਜਿਹਨਾਂ ਸਮਿਆਂ ਦੀਆਂ ਗੱਲਾਂ, ਇੱਕ ਛੋਟਾ ਜਿਹਾ ਪਿੰਡ ਹੋਏਗਾ। ਇਹ ਗੁਰੂ ਸਾਹਿਬਾਂ ਦੀ ਵਸੋਈ ਹੋਈ ਧਰਤੀ, ਇੱਥੇ ਸੇਵਾਦਾਰ ਬਹੁਤ ਨੇ, ਇੱਥੇ ਤੁਹਾਡੇ ਸਾਹਮਣੇ ਹਰ ਇੱਕ ਤਰ੍ਹਾਂ ਦਾ ਇਨਸਾਨ ਆ ਔਰ ਮਰ ਮਿਟਣ ਵਾਲੇ ਤੇ ਸਮਾਜ ਦੇ ਕੰਮ ਆਉਣ ਵਾਲੇ ਇਨਸਾਨ ਬਹੁਤ ਨੇ। ਔਰ ਜਿਵੇਂ ਕਿ ਤੁਹਾਨੂੰ ਪਤਾ ਹੀ ਆ ਕਿ ਇੱਥੇ ਅਠੱਤਰ ਫਰੀਡਮ ਫਾਈਟਰ ਹੋਏ ਨੇ ਇੱਕ ਛੋਟੇ ਜਿਹੇ ਨਗਰ ਦੇ ਵਿੱਚ। ਇਹ ਆਪਣੇ ਦੇਸ਼ ਕੌਮ ਵਾਸਤੇ, ਆਪਣੇ ਸਮਾਜ ਵਾਸਤੇ, ਉਸ ਅਕਾਲ ਪੁਰਖ ਸੱਚੇ ਪਾਤਸ਼ਾਹ ਦਾ ਦਿੱਤਾ ਹੋਇਆ ਸਰੀਰ, ਜਿਹੜੀ ਨਿਹਮਤ ਆ, ਉਹਨੂੰ ਸਹੀ ਅਰਥਾਂ ਦੇ ਵਿੱਚ ਸੰਪੂਰਨ ਇਨਸਾਨ ਦਾ ਰੂਪ ਦੇਣ ਵਾਸਤੇ ਔਰ ਜਿਹੜੇ ਮਿਸ਼ਨ ਬਾਬੂ ਕਾਂਸ਼ੀ ਰਾਮ ਜੀ ਦੇ ਨੇੜੇ ਰਹਿਣ ਵਾਲੇ, ਉਹਨਾਂ ਦੇ ਨੇੜੇ ਹੋ ਕੇ ਉਹਨਾਂ ਨੂੰ ਸੁਣਨ ਵਾਲੇ, ਉਹਨਾਂ ਦੀ ਸਿੱਖਿਆ ਤੇ ਅਸਰ ਕਰਨ ਵਾਲੇ ਸੁਰਿੰਦਰਪਾਲ ਜੀ, ਜਿਹੜੇ ਬੜੇ ਘੱਟ ਸਾਥੀ ਸੁਣਨ ਦੇ ਵਿੱਚ ਆਉਂਦੇ ਆ ਜਾਂ ਦੇਖਣ ਚ ਆਉਂਦੇ ਆ, ਜਿਹੜੇ ਬਾਬੂ ਕਾਂਸ਼ੀ ਰਾਮ ਜੀ ਦੇ ਨੇੜੇ ਰਹੇ ਹੋਣ, ਇਹ ਵੀ ਸੁਭਾਗ ਉਹਨਾਂ ਨੂੰ ਪ੍ਰਾਪਤ ਹੋਇਆ। ਪਰ ਆਹ ਜਿਹੜਾ ਸਮਾਂ, ਇਹ ਜਿਹੜਾ ਧੱਕਾ ਲੱਗਾ ਇਨਸਾਨ ਨੂੰ, ਇਹਦੇ ਚੋਂ ਉਭਾਰਨਾ, ਇਹਦੇ ਚੋਂ ਅੱਗੇ ਲੈ ਕੇ ਨਿਕਲਣਾ, ਇਹਦੇ ਚ ਇਸ ਦੁੱਖ ਨੂੰ ਉਸ ਅਕਾਲ ਪੁਰਖ ਸੱਚੇ ਪਾਤਸ਼ਾਹ ਦਾ ਭਾਣਾ ਸਮਝ ਕੇ, ਮੰਨ ਕੇ ਫੇਰ ਤੋਂ ਸਮਾਜ ਨੂੰ ਆਪਣੇ ਆਪ ਨੂੰ ਸਮਰਪਿਤ ਕਰਨ ਦੇ ਵਿੱਚ ਸਾਡੀ ਸਭ ਦੀ ਡਿਊਟੀ ਬਣਦੀ ਕਿ ਅਸੀਂ ਗਾਹੇ ਬਗਾਹੇ ਸਮੇਂ-ਸਮੇਂ ਤੇ ਉਹਨਾਂ ਨੂੰ ਬਾਹੋਂ ਫੜ ਕੇ ਖੜੇ ਕਰਦੇ ਰਹੀਏ, ਕਿਉਂਕਿ ਔਖਾ ਬਹੁਤ ਹੈ। ਬਾਹੋਂ ਫੜ ਕੇ ਅੱਗੇ ਤੋਰਦੇ ਰਹੀਏ, ਆਪਣੇ ਨਾਲ ਲੈ ਕੇ ਚੱਲਦੇ ਰਹੀਏ। ਔਰ ਭੈਣ ਜੀ ਕਸ਼ਮੀਰ ਕੌਰ ਜੀ ਬੜੀਆਂ ਰੀਝਾਂ ਹੁੰਦੀਆਂ, ਮੈਨੂੰ ਉਸ ਦਿਨ ਹੀ ਦੱਸਦੇ ਸੀ ਜਿਸ ਦਿਨ ਬੋਡੀ ਵਾਸਤੇ ਪ੍ਰਬੰਧ ਕਰਨਾ ਸੀ ਸੁਰਿੰਦਰਪਾਲ ਜੀ, ਬਈ ਆਉਣਾ ਸੀ ਦੋ ਤਿੰਨ ਮਹੀਨਿਆਂ ਤੱਕ ਕਾਕੇ ਨੇ, ਅਸੀਂ ਉਹਦਾ ਵਿਆਹ ਕਰਨਾ ਸੀ। ਬੱਚਾ ਜਿਸ ਦਿਨ ਪੈਦਾ ਹੁੰਦਾ, ਜਿੱਦਾਂ ਜਿੱਦਾਂ ਵੱਡਾ ਹੁੰਦਾ ਜਾਂਦਾ, ਮਾਂ ਮਾਂ ਦੀ ਇੱਕ ਰੀਝ ਹੁੰਦੀ ਆ, ਉਹਦਾ ਸਿੱਧਾ ਹੀ ਨਿਸ਼ਾਨਾ ਜਿਹੜਾ ਉਹਦੇ ਸਿਰ ਤੋਂ ਪਾਣੀ ਵਾਰ ਕੇ ਪੀਣ ਦਾ ਹੁੰਦਾ। ਉਹ ਉਹਨੂੰ ਪਾਲ ਪੋਸ ਕੇ ਵੱਡਾ ਕਰਦੀ ਆ, ਰੋਜ਼ ਦੀ ਰੋਜ਼ ਪੋਟਾ ਪੋਟਾ ਵੱਧਦਾ ਦੇਖਦੀ ਆ, ਸਮਾਜ ਦੇ ਵਿੱਚ ਵਿਚਰਦਾ ਉਸਰਦਾ ਦੇਖਦੀ ਆ, ਪਰ ਉਹਦਾ ਆਖਰੀ ਨਿਸ਼ਾਨਾ ਜਿਹੜਾ ਉਹ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਸਿਰ ਤੋਂ ਪਾਣੀ ਵਾਰ ਕੇ ਪੀਣ ਦਾ ਹੁੰਦਾ। ਹਰ ਇੱਕ ਮਾਂ ਦੀ ਇੱਛਾ, ਹਰ ਇੱਕ ਮਾਂ ਦੀ ਇੱਕ ਰੀਝ ਜਿਹੜੀ ਆ ਜ਼ਿੰਦਗੀ ਦੀ ਕਿ ਦਾਤਾ ਇੰਨਾ ਕੁ ਕਰਦੀ, ਉਸ ਤੋਂ ਬਾਅਦ ਭਾਵੇਂ ਮੈਨੂੰ ਲੈ ਜਾ।
ਇੱਕ ਰੂਹ ਹੁੰਦੀ ਹੈ ਜਿਹੜਾ ਨਾ ਪੂਰਾ ਹੋਣ ਵਾਲਾ ਇਹ ਘਾਟਾ। ਅਕਾਲ ਪੁਰਖ ਸੱਚੇ ਪਾਤਸ਼ਾਹ ਅੱਗੇ ਬੇਨਤੀ ਅਰਦਾਸਾਂ ਕਰਦੇ ਹਾਂ ਕਿ ਕਾਕਾ ਕੁਲਦੀਪ ਸਿੰਘ ਜੀ ਨੂੰ ਲੰਬੀ ਆਯੂ ਦੇਈਂ, ਉਹਨੂੰ ਜ਼ਿੰਦਗੀ 'ਚ ਖੂਬ ਤਰੱਕੀਆਂ ਦੇਈਂ ਔਰ ਆਪਣੇ ਭਰਾ ਦਾ ਜਿਹੜਾ ਸਦਮਾ ਲੱਗਿਆ, ਦੁੱਖ ਲੱਗਿਆ, ਆਪਣੇ ਮਾਂ-ਬਾਪ ਨੂੰ ਹਮੇਸ਼ਾ ਗਲਵੱਕੜੀ 'ਚ ਲੈ ਕੇ ਉਸ ਘਾਟੇ ਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰਨ। ਔਰ ਅਸੀਂ ਹਰ ਵੇਲੇ ਆਪਣੇ ਵੀਰ ਦੇ ਨਾਲ ਆ, ਭੈਣ ਜੀ ਦੇ ਨਾਲ ਆ ਔਰ ਹਮੇਸ਼ਾ ਦਾਤੇ ਵਾਲਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੀਂ ਔਰ ਇਸ ਦੁੱਖ ਨੂੰ, ਘਾਟੇ ਨੂੰ ਸਹਿਣ ਦਾ ਬਲ ਬਖਸ਼ੀਂ ਔਰ ਇਸ ਛੋਟੇ ਜਿਹੇ ਬੱਚੀ ਨੂੰ, ਛੋਟੀ ਜਿਹੀ ਜਿੰਦ ਨੂੰ ਆਪਣੇ ਚਰਨਾਂ ਦੇ ਵਿੱਚ ਥਾਂ ਦੇ ਔਰ ਉਹਨਾਂ ਦੀ ਆਤਮਾ ਨੂੰ ਸ਼ਾਂਤੀ, ਸਕੂਨ ਦੇ। ਇੰਨਾ ਕੁਛ ਕਹਿੰਦੀ ਖਿਮਾ ਦੀ ਜਾਚਕ ਹਾਂ। ਗੁਰੂ ਫਤਿਹ ਪ੍ਰਵਾਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।